ਤੋ ਜੀ ਅੱਜ ਜਿੱਪਿੰਡ ਜਸੜ ਚ ਪਹੁੰਚੇ ਔਰ ਦਰਜਨਾ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ ਚ ਰਹਿੰਦੇ ਆ ਅੱਜ ਜਸੜ ਦੇ ਵਿੱਚ ਅਸੀਂ ਸਿਕੰਦਰ ਭਾਜੀ ਦੇ ਘਰੇ ਆ ਤੇ ਇਹ ਆਪਣੇ ਨਾਲ ਹੋਰ ਪਰਿਵਾਰ ਤੇ ਆਪਣੇ ਸਾਥੀਆਂ ਸਮੇਤ ਅੱਜ ਆਮ ਆਦਮੀ ਪਾਰਟੀ ਦਾ ਹਿੱਸਾ ਬਣਨੇ ਇਹਨਾਂ ਨੂੰ ਜਿ ਆਇਆ ਕਿੰਨੇ ਆ ਤੇ ਨਾ ਨੂੰ ਅਸੀਂ ਇਹ ਵੀ ਵਿਸ਼ਵਾਸ ਵੀ ਦਵਾਇਆ ਕਿ ਸਾਡੀ ਇੱਕੋ ਇੱਕ ਐਸੀ ਪਾਰਟੀ ਹੈ ਜਦੇ ਵਿੱਚ ਜਿਹੜਾ ਕੰਮ ਕਰਦਾ ਉਹਨਾਂ ਨੂੰ ਉਹਨਾਂ ਦੀ ਬਣਦੀ ਥਾਂ ਦਿੱਤੀ ਜਾਂਦੀ ਹੈ। ਉਹ ਜਿਹੜੀ ਕਹਿ ਰਹੇ ਸੀ ਕਿ ਕਾਂਗਰਸ ਦੇ ਵਿੱਚ ਲੰਮਾ ਸਮਾਂ ਇਹਨਾਂ ਨੇ ਪਾਰਟੀ ਦੇ ਨਾਲ ਰਹਿਨੇ ਕਾਂਗਰਸ ਦੇ ਨਾਲ ਪਰ ਉਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ ਵੀ ਵਿਕਾਸ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਵਿਕਾਸ ਨੂੰ ਲੈ ਕੇ ਪ੍ਰਭਾਵਿਤ ਹੋਏ ਨੇ ਜਰ ਜਾਣਾ ਵੱਡੀਆਂ। ਬਿਲਕੁਲ ਬਿਲਕੁਲ ਆ ਜਿਹੜੀ ਪਿਛਲੇ 1-2 ਮਹੀਨੇ ਤੋਂ ਜਿਹੜੀ ਲਹਿਰ ਸਾਡੀ ਇੱਥੇ ਚੱਲ ਰਹੀ ਹੈ ਤੁਸੀਂ ਵੇਖ ਰਹੇ ਹੋਗੇ ਕਿ ਅਸੀਂ ਹਰ ਰੋਜ਼ ਜੁਆਇਨਿੰਗ ਕਰ ਰਹੇ ਹਾਂ ਹਰ ਰੋਜ਼ ਲੋਕ ਸਾਡੇ ਨਾਲ ਜੁੜ ਰਹੇ ਨੇ ਤੇ ਉਹ ਸਿਰਫ ਐਸ ਵਾਸਤੇ ਹੀ ਕਿ ਪਾਰਟੀ ਨੇ ਕੰਮ ਕਰਕੇ ਦਿਖਾਇਆ 2 ਸਾਲਾਂ ਦੇ ਵਿੱਚ ਕੱਲੇ ਅਸੀਂ ਇਹ ਨਹੀਂ ਕਿ ਧਾਲੀਵਾਲ ਸਾਹਿਬ ਨੇ ਸਿਰਫ ਹਲਕੇ ਚ ਕੰਮ ਕਰਕੇ ਦਿਖਾਇਆ ਪਾਰਟੀ ਨੇ ਪੰਜਾਬ 'ਚ ਵੀ ਕੰਮ ਕਰਕੇ ਦਿਖਾਇਆ ਔਰ ਪਹਿਲੀ ਵਾਰ ਐਸਾ ਹੋਇਆ ਇਤਿਹਾਸ ਦੇ ਵਿੱਚ ਕਿ ਕਿਸੇ ਪਾਰਟੀ ਨੇ ਵਾਅਦੇ ਕੀਤੇ ਸੀ ਜਿਹੜੇ ਚੋਂ ਮੈਨੀਫੈਸਟੋ ਦੇ ਵਿੱਚ ਜੋ ਕਿਹਾ ਸੀ ਉਹ ਵਾਅਦੇ 2 ਸਾਲਾਂ ਦੇ ਵਿੱਚ ਸਰਕਾਰ ਨੇ ਪੂਰੇ ਕੀਤੇ ਤਿੰਨ ਸਾਡੇ ਵੱਡੇ ਏਜੰਡੇ ਸੀਗੇ ਪਾਰਟੀ ਦੇ ਔਰ ਤਿੰਨੋਂ ਦੇ ਜਿਹੜਾ ਆ ਸਹੂਲਤਾਂ ਸਿਹਤ ਸਿੱਖਿਆ ਤਿੰਨੋਂ ਤੇ ਪਹਿਲੀ ਵਾਰ ਇਤਿਹਾਸ ਚ ਜਿਹੜਾ ਆ ਪੰਜਾਬ ਦੇ ਹੋਇਆ ਕਿ ਪਾਰਟੀ ਨੇ ਵਾਅਦੇ ਪੂਰੇ ਕੀਤੇ ਹੋਣ ਔਰ ਕੰਮ ਕੀਤੇ ਹੋਣ ਤੇ ਉਹ ਫਿਰ ਨੈਚੁਰਲੇ ਬੜਾ ਕੁਦਰਤੀ ਜਿਹਾ ਵਤੀਰਾ ਮਨੁੱਖੀ ਵਤੀਰਾ ਹੈ ਕਿ ਉਹ ਜਿਹੜਾ ਵਿਕਾਸ ਨੂੰ ਵੇਖ ਕੇ ਸਾਡੇ ਨਾਲ ਜੁੜ ਰਹੇ ਨੇ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਕਿਹੜੀ ਪਾਰਟੀ ਛੱਡ ਕੇ ਕਿੱਥੇ ਆ ਬੋਲੇ ਮੈਂ ਜੇ ਕਵਰਦੀ ਸਿੰਘ ਸਰਪੰਚ ਪਿੰਡ ਜਸੜ ਹਾਂਜੀ ਤੇ ਅਸੀਂ ਜੀ ਕਾਂਗਰਸ ਪਾਰਟੀ ਨਾਲ ਸੰਬੰਧ ਰੱਖ ਰਹੇ ਪਹਿਲਾਂ ਤੇ ਜਿਉਂਦੀ ਇਹ ਆਮ ਪਾਰਟੀ ਆ ਧਾਰਿਆ ਸਾਹਿਬ ਦੇ ਕੰਮ ਵੇਖ ਕੇ ਸ਼ਾਮਲ ਹੋਏ ਆ ਇਹ ਪਾਰਟੀ ਕਿਉਂਕਿ ਸਾਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਾ ਖਾ ਕਰਕੇ ਜੋ ਇਲਾਕੇ ਦਾ ਵਿਕਾਸ ਹੋਇਆ ਸੜਕਾਂ ਦਾ ਦੂਜਾ ਸਾਰਾ ਇਹਦੇ ਕਰਕੇ ਕਿਹਨੇ ਪਰਿਵਾਰ ਹੋਇਆ ਜੀ ਸਾਹਿਬ ਸਾਡਾ ਤਾਂ ਸਾਰਾ ਪਿੰਡ ਸ਼ਾਮਲ ਹੋ ਗਿਆ ਜੀ तकरीबन ਕਾਂਗਰਸ ਪਾਰਟੀ तकरीबन 80% ਕਾਂਗਰਸ ਪਾਰਟੀ ਸ਼ਾਮਲ ਹੋ ਗਈ ਹੈ ਜੀ ਝਾਲੂ ਤੇ ਪਿਛਨੀ ਸਰਕਾਰਾਂ ਕੁਝ ਨਹੀਂ ਕੀਤਾ ਚਲੋ ਜੀ ਸਮੇਂ-ਸਮੇਂ ਤੇ ਜਿੰਨਾ ਕੋ ਉਹਨਾਂ ਦਾ ਉਹਨਾਂ ਕੀਤਾ ਪਰ ਇਹ ਜਿਆਦਾ ਵਧੀਆ ਕੰਮ ਹੋ ਰਿਹਾ ਹੈ ਅੱਛਾ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੀਜ਼ ਟਾਈਫਾਈਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ ਹੰਤੂ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਸਦੇਵ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਮਾ ਪ੍ਰਦਾਨ ਕਰ ਰਿਹਾ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ హెయిర్ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜ਼ਵ ਰੇਡਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਬੰਟਿੰਗ ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਚ ਥ੍ਰੈਡਿੰਗ 40 ਰੁਪਏ ਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇੱਥੇ ਅਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਨ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇੱਥੋਂ ਗਲੋਬਲ हेयर कलर ਫੈਸ਼ਨ ਸ਼ੇਪਸ ਸਟਿਕਸ ਰੂਟ ਟੱਚ-ਅਪ ਫਰੋਸਟਿੰਗ 3D ਸ਼ੇਡ हेयर पॉਲਿਸ਼ਿੰਗ ਦੀ ਸੁਵਿਧਾ ਲੈ ਸਕਦੇ ਹੋ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ हेयर ਸਟਾਈਲ ਬਣਵਾ ਸਕਦੇ ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਤમે ਕਵਰ ਸਟੂਡੀਓ ਸਪਾ ਐਂਡ ਸੂਮ ਅਕੈਡਮੀ ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼